ਬ੍ਰੇਕ ਤੋਂ ਸਵਾਗਤ ਹੈ ਸਾਰੀ ਦਰਸ਼ਕਾਂ ਦਾ। ਰੁਖ ਕਰਾਂਗੇ ਵੱਡੀ ਖਬਰ ਦਾ। ਧਮਾਕਿਆਂ ਦੇ ਨਾਲ ਜੰਮੂ ਦਹਿਲਿਆ ਨਜ਼ਰ ਆਇਆ। ਜੀ ਹਾਂ, Narwal ਇਲਾਕੇ ਦੇ ਵਿੱਚ ਦੋ ਧਮਾਕੇ ਹੋਏ, ਦੋ ਵਾਹਨਾਂ ਦੇ ਵਿੱਚ ਬਲਾਸਟ ਹੋਇਆ। ਪੁਲਿਸ ਦੇ ਵੱਲੋਂ ਇਹ ਜਾਣਕਾਰੀ ਸਾਂਝਾ ਕੀਤੀ ਗਈ ਹੈ। ਧਮਾਕਿਆਂ ਦੇ ਵਿੱਚ 6 ਲੋਕ ਜੋ ਨੇ ਉਹ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਹੈ। ਹਾਲਾਂਕਿ ਸੁਰੱਖਿਆ ਏਜੰਸੀਆਂ ਨੇ ਇਲਾਕੇ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਹੈ। ਬੰਬ ਸਕੁਐਡ ਜੋ ਹੈ ਉਹ ਵੀ ਮੌਕੇ ਵਾਲੀ ਥਾਂ ਤੇ ਪਹੁੰਚਿਆ ਹੋਇਆ ਹੈ ਔਰ ਤਮਾਮ ਤਫਤੀਸ਼ ਕੀਤੀ ਜਾ ਰਹੀ ਹੈ। ਪਰ ਸਵਾਲ ਇਹੀ ਬਰਕਰਾਰ ਨੇ, ਆਖਰ ਸੁਰੱਖਿਆ ਦੇ ਲਿਹਾਜ਼ ਨਾਲ ਕਦੋਂ ਤੱਕ ਇਹ ਧਮਾਕੇ ਜੋ ਨੇ ਉਹ ਬਰਕਰਾਰ ਰਹਿਣਗੇ? ਸੋ ਇਹ ਤਸਵੀਰ ਵਾਕਈ ਹੀ ਚਿੰਤਾਜਨਕ ਹੈ। 6 ਲੋਕ ਜੋ ਨੇ ਉਹ ਜ਼ਖਮੀ ਹੋਏ ਨੇ, ਹਸਪਤਾਲ ਉਹਨਾਂ ਨੂੰ ਲਿਜਾਇਆ ਗਿਆ ਹੈ, ਪਰ ਇੱਕ ਦਹਿਸ਼ਤ ਵਾਲਾ ਮਾਹੌਲ ਜ਼ਰੂਰ ਪਾਇਆ ਗਿਆ ਹੈ। ਧਮਾਕਿਆਂ ਦੇ ਨਾਲ ਜੰਮੂ ਦਾ Narwal ਇਲਾਕਾ ਜੋ ਹੈ ਉਹ ਦਹਿਕਿਆ ਨਜ਼ਰ ਆਇਆ। ਦੋ ਧਮਾਕੇ ਜੋ ਨੇ ਲਗਾਤਾਰ ਹੋਏ ਨੇ, ਵਾਹਨਾਂ ਦੇ ਵਿੱਚ ਬਲਾਸਟ ਹੋਇਆ ਹੈ ਤੇ ਧਮਾਕਿਆਂ ਦੇ ਵਿੱਚ 6 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ, ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ ਹੈ। ਸੁਰੱਖਿਆ ਏਜੰਸੀਆਂ ਦੇ ਵੱਲੋਂ ਇਲਾਕੇ ਨੂੰ ਸੀਲ ਕੀਤਾ ਗਿਆ ਹੈ ਤੇ ਬੰਬ ਸਕੁਐਡ ਵੀ ਮੌਕੇ ਤੇ ਪਹੁੰਚਿਆ। ਸੋ ਘਟਨਾ ਵਾਲੀ ਥਾਂ ਤੇ ਤਮਾਮ ਤਫਤੀਸ਼ ਕੀਤੀ ਜਾ ਰਹੀ ਹੈ, ਜਾਇਜ਼ਾ ਲਿਆ ਜਾ ਰਿਹਾ ਔਰ ਇਹ ਤਸਵੀਰ ਦੇਖ ਪਾ ਰਹੇ ਹੋ ਕਿ ਕਿੰਨਾ ਜ਼ਬਰਦਸਤ ਹੈ ਧਮਾਕਾ ਸੀ। ਤੋ ਦੋ ਧਮਾਕੇ ਜੋ ਨੇ ਉਹ ਕੀਤੇ ਗਏ ਨੇ Narwal ਇਲਾਕੇ ਦੇ ਵਿੱਚ। ਦੋ ਧਮਾਕਿਆਂ ਤੋਂ ਬਾਅਦ ਦਹਿਸ਼ਤ ਪਾਈ ਜਾ ਰਹੀ ਹੈ। ਵਾਹਨਾਂ ਦੇ ਵਿੱਚ ਇਹ ਬਲਾਸਟ ਪੂਰਾ ਕੀਤਾ ਗਿਆ। ਹਾਲਾਂਕਿ 6 ਲੋਕ ਜੋ ਨੇ ਉਹ ਜ਼ੇਰੇ ਇਲਾਜ ਨੇ। ਸੋ ਇਹ ਤਸਵੀਰ ਦੇਖ ਪਾ ਰਹੇ ਹੋ, ਵਾਹਨ ਜੋ ਨੇ ਉਹ ਨੁਕਸਾਨੇ ਗਏ ਨੇ। ਹੁਣ ਚੱਪੇ ਚੱਪੇ ਤੇ ਸੁਰੱਖਿਆ ਏਜੰਸੀਆਂ ਜੋ ਨੇ ਉਹ ਤਫਤੀਸ਼ ਕਰ ਰਹੀਆਂ ਨੇ। ਖਾਸ ਤੌਰ ਤੇ ਇਲਾਕੇ ਨੂੰ ਸੀਲ ਕੀਤਾ ਗਿਆ ਹੈ ਤੇ ਬੰਬ ਸਕੁਐਡ ਦੀ ਮਦਦ ਦੇ ਨਾਲ ਇੱਥੇ ਤਮਾਮ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਹੋਰ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
आर्मी और जेकेपी हम लोग यहाँ पे अभी आके एरिया को सैनिटाइज कर रहे हैं।
किस चीज का इस्तेमाल किया गया है इस धमाके में?
अभी it is too early to give you any information, तो let us first do the investigation, then we'll get back to you.
ਸੋ ਬਿਲਕੁਲ ਇਹ ਦੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਵਾਹਨ ਜੋ ਨੇ ਉਹ ਨੁਕਸਾਨੇ ਗਏ ਨੇ। ਧਮਾਕੇ ਦੀ ਇਹ ਤਸਵੀਰ, ਧਮਾਕੇ ਤੋਂ ਬਾਅਦ ਕਿਸ ਤਰ੍ਹਾਂ ਦਾ ਮੰਜ਼ਰ ਹੈ, ਵਾਹਨ ਨੁਕਸਾਨੇ ਗਏ ਨੇ ਔਰ ਜ਼ਮੀਨ ਦੇ ਵਿੱਚ ਕਿੱਡਾ ਵੱਡਾ ਪਾੜ ਜੋ ਹੈ ਉਹ ਪੈ ਗਿਆ ਹੈ। ਦੂਜੇ ਪਾਸੇ ਹੁਣ ਸੁਰੱਖਿਆ ਏਜੰਸੀਆਂ ਜੋ ਨੇ ਉਹ ਅਲਰਟ ਤੇ ਨੇ। ਉਧਰ ਭਾਜਪਾ ਆਗੂ ਸਰੂਪ ਚੰਦ ਸਿੰਗਲਾ ਨੂੰ ਇੱਕ ਵਾਰ ਫਿਰ ਧਮਕੀ ਮਿਲੀ ਹੈ। ਦੱਸ ਦਈਏ ਕਿ ਧਮਕੀ ਦੇ ਮਗਰੋਂ ਸੁਰੱਖਿਆ ਵਧਾ ਦਿੱਤੀ ਗਈ ਹੈ। ਪੁਲਿਸ ਨੇ ਸਿੰਗਲਾ ਦੀ ਸੁਰੱਖਿਆ ਦੇ ਵਿੱਚ ਵਾਧਾ ਕਰ ਦਿੱਤਾ ਹੈ। ਬਠਿੰਡਾ ਸਥਿਤ ਘਰ ਤੇ ਦਫ਼ਤਰ ਦੇ ਬਾਹਰ ਵਾਧੂ ਸੁਰੱਖਿਆ ਗਾਰਡ ਤਾਇਨਾਤ ਕੀਤੇ ਗਏ ਨੇ। ਕਾਲ ਕਰਨ ਵਾਲੇ ਨੰਬਰ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਐਸਐਸਪੀ ਇਹ ਕਹਿ ਰਹੇ ਨੇ ਕੱਲ ਅੰਮ੍ਰਿਤਸਰ ਜਾਣ ਤੋਂ ਪਹਿਲਾਂ ਸਿੰਗਲਾ ਨੂੰ ਫੋਨ ਆਇਆ ਸੀ। ਪਹਿਲਾਂ ਵੀ ਦੋ ਵਾਰ ਹਾਲਾਂਕਿ ਉਹਨਾਂ ਨੂੰ ਧਮਕੀਆਂ ਮਿਲੀਆਂ ਨੇ। ਸੋ ਉਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ। ਸੋ ਹੁਣ ਇੱਕ ਵਾਰ ਫਿਰ ਤੋਂ ਇਹ ਖਾਸ ਤੌਰ ਤੇ ਕਾਲ ਜੋ ਜਦੋਂ ਆਈ ਹੈ ਤਾਂ ਪੁਲਿਸ ਨੇ ਹੁਣ ਸਰੂਪ ਚੰਦ ਸਿੰਗਲਾ ਦੀ ਸੁਰੱਖਿਆ ਵਧਾ ਦਿੱਤੀ ਹੈ। ਹਾਂ, ਭਾਜਪਾ ਆਗੂ ਸਰੂਪ ਚੰਦ ਸਿੰਗਲਾ ਨੂੰ ਧਮਕੀ ਜਦੋਂ ਮਿਲੀ, ਧਮਕੀ ਭਰਿਆ ਫੋਨ ਕਾਲ ਉਹਨਾਂ ਨੂੰ ਆਇਆ, ਜਿਸ ਤੋਂ ਬਾਅਦ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ। ਬਠਿੰਡਾ ਸਥਿਤ ਉਹਨਾਂ ਦੇ ਘਰ ਦੇ ਦਫ਼ਤਰ ਦੇ ਬਾਹਰ ਵੀ, ਘਰ ਅਤੇ ਦਫ਼ਤਰ ਦੇ ਬਾਹਰ ਦੋਵੇਂ ਥਾਈਂ ਸੁਰੱਖਿਆ ਜੋ ਹੈ ਵਧਾਈ ਗਈ ਹੈ। ਵਾਧੂ ਸੁਰੱਖਿਆ ਗਾਰਡ ਤਾਇਨਾਤ ਕਰ ਦਿੱਤੇ ਗਏ ਨੇ। ਹਾਲਾਂਕਿ ਕਾਲ ਕਰਨ ਵਾਲੇ ਇਸ ਨੰਬਰ ਦੀ ਵੀ ਪੂਰੀ ਜਾਂਚ ਕੀਤੀ ਜਾ ਰਹੀ ਹੈ, ਪੁਲਿਸ ਇਹ ਦਾਅਵਾ ਕਰ ਰਹੀ ਹੈ, ਐਸਐਸਪੀ ਇਹ ਕਹਿੰਦੇ ਨਜ਼ਰ ਆਏ।
ਸੋ ਸੁਰੱਖਿਆ ਜੋ ਹੈ ਵਧਾ ਦਿੱਤੀ ਗਈ ਹੈ। ਤਸਵੀਰਾਂ ਦੇਖ ਪਾ ਰਹੇ ਹੋ, ਉਹਨਾਂ ਦੇ ਦਫ਼ਤਰ ਦੇ ਬਾਹਰ ਵੀ ਸੁਰੱਖਿਆ ਮੁਲਾਜ਼ਮ ਜੋ ਨੇ ਤਾਇਨਾਤ ਕੀਤੇ ਗਏ ਨੇ। ਇਸ ਤੋਂ ਇਲਾਵਾ ਉਹਨਾਂ ਦੇ ਬਠਿੰਡਾ ਸਥਿਤ ਘਰ ਦੇ ਬਾਹਰ ਵੀ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਉਹਨਾਂ ਨੂੰ ਇਸ ਤਰ੍ਹਾਂ ਫੋਨ ਕਾਲ ਆਇਆ ਹੋਵੇ, ਧਮਕੀ ਭਰਿਆ ਫੋਨ ਕਾਲ ਆਇਆ ਹੋਵੇ। ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਕਈ ਵਾਰ ਕਾਲ ਜੋ ਹੈ ਆ ਚੁੱਕੀ ਹੈ। ਸੋ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ ਤੇ ਹੁਣ ਪੁਲਿਸ ਦਾ ਕਹਿਣਾ ਹੈ, ਖਾਸ ਤੌਰ ਤੇ ਐਸਐਸਪੀ ਦਾ ਕਹਿਣਾ ਹੈ ਕਿ ਕਾਲ ਕਰਨ ਵਾਲੇ ਨੰਬਰ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਸ਼ਰਾਰਤੀ ਲੋਕਾਂ ਨੇ ਸ਼ਰਾਰਤ ਕਰਕੇ ਡਰਾਉਣ ਤੇ ਧਮਕਾਉਣ ਦਾ, ਔਰ ਕਹਿ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੱਧ ਰਹੀ ਸਾਖ ਹੈ ਉਸ ਨੂੰ ਇੱਕ ਚੈਲੰਜ ਦੇ ਰੂਪ ਦੇਖਦੇ ਹੋਏ ਇਹ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਉਹਨਾਂ ਦਾ ਕਹਿਣਾ ਇਹ ਸੀ ਕਿ ਪਹਿਲੀ ਕਾਲ ਜਿਹੜੀ 29 ਤਰੀਕ ਨੂੰ ਆਈ ਸੀ, ਉਸ ਦੇ ਵਿੱਚ ਤੁਸੀਂ ਇਹ ਪਾਰਟੀ ਛੱਡ ਕੇ ਹਿੰਦੂਆਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਜਿਹੜੇ ਨਹੀਂ ਹੋਣਾ ਚਾਹੀਦਾ ਸੀ, ਔਰ ਤੁਹਾਨੂੰ ਇਹਦੇ ਅੰਜਾਮ ਭੁਗਤਣੇ ਪੈਣੇ ਆ। ਫਿਰ ਕੱਲ੍ਹ ਜਿਹੜੀ ਕਾਲ 10 ਵਜੇ ਆਉਂਦੀ ਹੈ, 10:45, 10:59 ਤੇ ਆਉਂਦੀ ਹੈ, ਉਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਆਪਦੇ ਆਪ ਨੂੰ ਬਹੁਤ ਹਿੰਦੂਆਂ ਦੇ ਵੱਡੇ ਹਿਤੈਸ਼ੀ ਦਿਖਾਉਣ ਲੱਗੇ ਹੋ। 15 ਤਰੀਕ ਨੂੰ ਤੁਸੀਂ ਪ੍ਰਾਰੰਭ ਕੀਤਾ ਹੈ ਅਭੱਦਰ ਭਾਸ਼ਾ ਦਾ, ਮਤਲਬ ਗਾਲਾਂ, ਮਤਲਬ ਇਸ ਤਰ੍ਹਾਂ ਦੀਆਂ ਕੱਢੀਆਂ ਗਈਆਂ, ਅਭੱਦਰ ਭਾਸ਼ਾ ਵਰਤੀ ਗਈ ਤੇ ਉਹਦੇ ਵਿੱਚ ਗਾਲਾਂ ਵੀ ਕੱਢੀਆਂ ਗਈਆਂ ਕਿ ਤੁਸੀਂ ਹੁਣ 22 ਤਰੀਕ ਨੂੰ ਤੁਸੀਂ ਅੰਮ੍ਰਿਤਸਰ ਜਾਣਾ ਹੈ, ਉਹਦੇ ਵਿੱਚ ਤੁਹਾਨੂੰ ਦੇਖਾਂਗੇ ਅਸੀਂ। ਮਤਲਬ ਦੇਖੋ, ਪੁਲਿਸ ਦੀ ਕਾਰਵਾਈ ਚੱਲ ਰਹੀ ਹੈ। ਪੁਲਿਸ ਦੀ ਕੱਲ੍ਹ ਜਿਹੜੀ ਮੈਂ ਕੰਪਲੇਂਟ ਕੀਤੀ ਸੀਗੀ ਜਾਂ ਪਹਿਲਾਂ ਕੀਤੀ ਹੈ, ਤੇ ਉਹਦੇ ਤੇ ਤਹਿਕੀਕਾਤ ਪੁਲਿਸ ਨੇ ਕੀਤੀ ਹੈ। ਮੈਨੂੰ 2 ਗਨਮੈਨ ਵੀ ਉਸ ਟਾਈਮ ਦੇ ਉੱਤੇ ਪੁਲਿਸ ਨੇ ਮੁਹੱਈਆ ਕਰਵਾਏ ਨੇ।
ਸਾਬਕਾ ਵਿਧਾਇਕ ਸ਼੍ਰੀ ਸੌਰਵ ਸਿੰਗਲਾ ਜੀ ਨੂੰ ਕੱਲ੍ਹ ਇੱਕ WhatsApp number ਤੇ ਕਾਲ ਆਇਆ ਸੀ। ਉਹਦੀ ਬਾਰੇ ਮੈਂ ਉਹਨਾਂ ਨੇ ਸਾਨੂੰ ਫਾਰਮਲੀ ਸ਼ਿਕਾਇਤ ਕੀਤੀ। ਸ਼ਿਕਾਇਤ ਦਰਜ ਕਰਨ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ। ਉਹ ਨੰਬਰ ਟਰੇਸ ਕਰਨ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਉਹਨਾਂ ਦੀ ਨਿੱਜੀ ਸੁਰੱਖਿਆ ਕੇ ਲਈ ਅਸੀਂ ਜੋ ਲੋੜੀਂਦਾ ਪ੍ਰਬੰਧ ਅਸੀਂ ਕਰ ਲਏ ਹੈ। ਸਾਡੇ ਆਫੀਸਰ ਉਹਨਾਂ ਦੇ ਤਾਲਮੇਲ ਮੇਂ ਹੈ। ਸਾਨੂੰ ਉਮੀਦ ਹੈ ਜਲਦੀ ਅਸੀਂ ਨੰਬਰ ਨੂੰ ਟਰੇਸ ਕਰਾਵਾਂਗੇ। ਫਿਲਹਾਲ ਉਹਨਾਂ ਦੀ ਪਰਸਨਲ ਸਿਕਿਉਰਿਟੀ ਵਾਸਤੇ ਦੋ ਆਪਣੇ ਜ਼ਿਲ੍ਹਾ ਦੇ ਗਨਮੈਨ ਉਹਨਾਂ ਦੇ ਨਾਲ ਤਾਇਨਾਤ ਕੀਤਾ ਗਿਆ ਹੈ। ਉਹਨਾਂ ਦਾ ਪਹਿਲੇ ਵੀ ਚੱਲ ਰਿਹਾ ਹੈ। ਪਹਿਲੇ ਉਹਨਾਂ ਦੇ ਕੋਲ ਇੱਕ ਸੀਗਾ, ਬਟ ਰੀਸੈਂਟਲੀ ਥ੍ਰੈਟ ਕੇ ਰਿਵਿਊ ਕਰਦੇ ਹੋਏ ਫਿਰ ਉਹਨਾਂ ਨੂੰ ਅਸੀਂ ਇੱਕ ਹੋਰ ਗਨਮੈਨ ਦਿੱਤਾ। ਫਿਲਹਾਲ ਉਹਨਾਂ ਦੇ ਕੋਲ ਦੋ ਗਨਮੈਨ ਨੇ ਔਰ ਬਾਕੀ ਜਿਹੜਾ ਕੱਲ੍ਹ ਦਾ ਕਾਲ ਆਇਆ ਉਹਦਾ ਬਾਰੇ ਮੈਂ ਅਸੀਂ ਵਰਕਆਊਟ ਕਰ।